ਦਾ ਸਾਹਮਣਾ ਕੀਤਾ ਔਰ ਪੰਜਾਬ ਦੇ ਮਹਾਨ ਲੋਕ ਜਿਨ੍ਹਾਂ ਨੇ ਅੰਗਰੇਜ਼ਾਂ ਖੋਲਲੇ ਇਹਨਾਂ ਨੂੰ ਬਹੁਤ ਵੱਡਾ ਭਲੇਖਾ ਕੇ ਪੰਜਾਬ ਦੇ ਲੋਕਾਂ ਦਾ ਬਣਾ ਕੇ ਜਬਰ ਨਕਾਮੀ ਘੋਰ ਜਬਰ ਜਦੋਂ ਤੱਕ ਨਾ ਮਿਲੇ ਕਬਰ ਹਰ ਜਬਰ ਦੀ ਇਹੋ ਕਹਾਣੀ ਕਰਨਾ ਜ਼ਬਰ ਤੇ ਮੂੰਹ ਦੀ ਖਾਣੀ ਅੱਜ ਜਦੋਂ ਪੂਰੇ ਭਾਰਤ ਦੇ ਵਿੱਚ ਆਦੀਵਾਸੀਆਂ ਤੇ ਜ਼ਬਰ ਟਾਇਆ ਜਾ ਰਿਹਾ ਉਹਨਾਂ ਨੂੰ ਤਰੰਤਾਂ ਦੇ ਨਾਂ ਤੇ ਮਾਵਾਦੀਆਂ ਦਾ ਨਾਮ ਦੇ ਕੇ ਉਸ ਲਹਿਰ ਨੂੰ ਉਠੰਦਾ ਤਹਈਆ ਕੇਂਦਰ ਦੀ ਫਾਸ਼ੀਵਾਦੀ ਮੋਦੀ ਹਕੂਮਤ ਨੇ ਕੀਤਾ ਆ ਪੰਜਾਬ ਸੀਮਿਆ ਇਹਨ ਦਿੱਤਾ ਆਰ ਪੰਜਾਬ ਦੇ ਵਿੱਚ ਇੱਕ ਜੜੀ ਇੱਥੇ ਤਾਨਾ ਸ਼ਹੀ ਸਾਫਤ ਕਰਨਾ ਚਾਹਦਾ ਪਹੁੰਚਵਾ ਜਿਹਨੂੰ ਆ ਬੜਾ ਬੋਲੇਖਾ ਕਿ ਮੇਰੀ ਹਕੂਮਤ ਜੜੀ ਡੰਡੇ ਤੇ ਜੋਸ਼ ਤੇ ਚੱਲੂਗੀ ਜਿਹੜਾ ਇਲੈਕਸ਼ਨ ਤੋਂ ਪਹਿਲਾਂ ਕਹਿੰਦਾ ਸੀ ਕਿ ਮੈਂ ਧਰਨਾ ਨਹੀਂ ਲਗਰਦੇ ਹਾਂ ਉਹਦਾ ਮਤਲਬ ਇਹ ਸੀਗਾ ਕਿ ਮੈਂ ਸਾਰੀਆਂ ਪਾਲਾਂ ਜਿਹੜੀਆਂ ਪਰਸੂ ਦੇ ਦੂੰਗਾ ਧਰਨਾ ਐਉਂ ਨਹੀਂ ਲਗਣ ਦੇਣਾ ਲੋਕਾਂ ਦੇ ਮਸਲੇ ਨਹੀਂ ਹੱਲ ਕਰਨੇ ਪਰ ਪੰਜਾਬ ਨੌਜਣ ਪਰ ਸਭ ਵੱਲੋਂ ਇਹ ਐਲਾਨ ਕਰਦੇ ਆਂ ਜ਼ਮੀਨ ਪ੍ਰਤੀ ਸੰਘਰਸ਼ ਕਮੇਟੀ ਦੇ ਉਹ ਕਿਸਾਨ ਜਿਹੜੇ ਜਥੇ ਬੰਦੀਆਂ ਦਾ ਜਿਹੜਾ ਇੱਥੇ ਇਕੱਠ ਹੋ ਰਿਹਾ ਅਸੀਂ ਐਲਾਨ ਕਰਦੇ ਆਂ ਕਿ ਜਿੰਨਾ ਚਿਰ ਸੰਗਰੂਰ ਚ ਆਰਾਮੀ ਐਮਰਜੈਂਸੀ ਰਹੂਗੀ ਆਰਾਮੀ ਬੰਦੀ ਰਹੂਗੀ ਲੋਕ ਕਿ ਤੂੰ ਵੀ ਬਸ ਚੜ ਕੇ ਦੂਨੇ ਹੋ ਕੇ ਆਉਣਗੇ ਤੇ ਬਕਾਫਤ ਮਨ ਦਾ ਪਲੇਖਾ ਕੱਢਣਗੇ ਤੁਸੀਂ ਉਹਨੂੰ ਸਮਾਂ ਦਿੱਤਾ ਜੈ ਜਵਦਾ ਜੈ ਸੰਘਰਸ਼ ਜਦ ਹਮੇਸ਼ਾ ਲੜਦੇ ਲੋਕਾਂ